ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਪੰਜਾਬ ਤੇ ਹਰਿਆਣਾ ਦੀਆਂ ਮੰਡੀ ਵਿੱਚ ਆਏ ਬਾਸਮਤੀ ਦੇ ਰੇਟ ਦੀ। ਤੇ ਉਸ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀ ਦੀ, ਜਿੱਥੇ ਕਿ 1509 ਝੋਨਾ ਵਿਕਣ ਲਈ ਆਇਆ ਹੈਗਾ। ਜੰਡਿਆਲਾ ਗੁਰੂ ਦੀ ਗੱਲ ਕਰਦੇ ਹਾਂ ਤਾਂ 3130 ਰੁਪਏ ਰੇਟ ਲੱਗਿਆ ਗਾ, 7000 ਬੋਰੀ ਵਿਕਣ ਲਈ ਆਈ ਹੈ। ਤੇ ਅੱਗੇ ਪਾਤੜਾਂ ਦੀ ਗੱਲ ਕਰੀਏ ਦੋਸਤੋ, 3300 ਰੁਪਏ ਰੇਟ ਲੱਗਿਆ ਗਾ ਤੇ 3300 ਰੁਪਏ ਰੇਟ ਲੱਗਿਆ ਗਾ। ਅੱਗੇ ਟੋਹਾਣਾ ਦੀ ਗੱਲ ਕਰੀਏ ਦੋਸਤੋ, 1509 ਝੋਨਾ ਵਿਕਣ ਲਈ ਆਇਆ ਹੈਗਾ, 3216 ਰੁਪਏ ਰੇਟ ਲੱਗਿਆ। ਨਵਰਾਣਾ ਦੀ ਗੱਲ ਕਰੀਏ, 3050 ਰੁਪਏ ਰੇਟ ਲੱਗਿਆ ਗਾ। ਤੇ ਸੋਨੀਪਤ ਦੀ ਗੱਲ ਕਰੀਏ ਦੋਸਤੋ, 3000 ਰੁਪਏ 11 ਰੁਪਏ ਰੇਟ ਲੱਗਿਆ ਗਾ। ਤੇ ਚੀਕਾ ਮੰਡੀ ਦੀ ਗੱਲ ਕਰੀਏ ਦੋਸਤੋ, 3100 ਰੁਪਏ ਰੇਟ ਲੱਗਿਆ, 12,000 ਬੋਰੀ ਵਿਕਣ ਲਈ ਆਈ ਆ। ਤਾਂ ਕੈਥਲ ਦੀ ਗੱਲ ਕਰੀਏ ਦੋਸਤੋ, 2965 ਰੁਪਏ ਰੇਟ ਲੱਗਿਆ, 25,000 ਬੋਰੀ ਵਿਕਣ ਲਈ ਆਈ ਆ। ਤੇ ਤਰਾਵੜੀ ਦੀ ਗੱਲ ਕਰੀਏ ਦੋਸਤੋ, 3049 ਰੁਪਏ ਰੇਟ ਲੱਗੇਗਾ, 15,000 ਬੋਰੀ ਵਿਕਣ ਲਈ ਆਈ ਆ। ਰੇਲਾ ਮੰਡੀ ਦੀ ਗੱਲ ਕਰੀਏ ਦੋਸਤੋ, 3051 ਰੁਪਏ ਰੇਟ ਲੱਗਿਆ ਤੇ 30,000 ਬੋਰੀ ਵਿਕਣ ਲਈ ਆਈ ਆ। ਇਹ ਸਨ ਦੋਸਤੋ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਰੇਟ, ਜੋ ਕਿ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਬਾਕੀ ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਆਪਣੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੀ ਵੀਡੀਓ ਤੇ ਸਭ ਤੋਂ ਪਹਿਲਾਂ ਰੇਟ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਦੋਸਤੋ, ਤਦ ਤੱਕ ਲਈ ਧੰਨਵਾਦ ਦੋਸਤੋ।